ਦੋਸਤੋ ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਮੈਂ ਫਿਰ ਤੋਂ ਜਿਹੜੀ ਮੋਟੀਵੇਸ਼ਨ ਦੀ ਡੋਜ਼ ਤੁਹਾਡੇ ਲਈ ਲੈ ਕੇ ਆਇਆ ਵਾਂ। ਅੱਜ ਛੋਟੀ ਜਿਹੀ ਉਹ ਵੀਡੀਓ ਆ, ਜ਼ਰੂਰ ਐਂਡ ਤੱਕ ਸੁਣਿਓ। ਬੀ ਕੇ ਸ਼ਿਵਾਨੀ ਜੀ ਨੂੰ ਮੈਂ ਹੁਣੇ ਸੁਣਦਾ ਪਿਆ ਸੀ। ਮੈਨੂੰ ਨਾ ਕੁਝ ਇਹੋ ਜਿਹੀਆਂ ਹਸਤੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਬੜਾ ਸਕੂਨ ਮਿਲਦਾ ਤੇ ਬੜਾ ਕੁਝ ਸਿੱਖਣ ਨੂੰ ਮਿਲਦਾ। ਬਹੁਤ ਉਹਨਾਂ ਦੀਆਂ ਇੱਕ ਦਮ ਵਾਲੀਆਂ ਗੱਲਾਂ ਹੁੰਦੀਆਂ, ਉਹਦੇ ਚੋਂ ਇਹ ਗੱਲ ਨਿਕਲੀ। ਮੈਂ ਵਿਸ਼ਾ ਅੱਜ ਪਹਿਲਾਂ ਹੀ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਦੋ ਚੀਜ਼ਾਂ ਬਾਰੇ ਗੱਲ ਕਰਨੀ ਆ, ਇੱਕ ਧਨ ਤੇ ਇੱਕ ਤੁਹਾਡਾ ਅੰਨ। ਧਨ ਤੇ ਅੰਨ, ਇਹ ਦੋਨਾਂ ਨੂੰ ਤੁਸੀਂ ਕਦੇ ਵੀ ਮਜਬੂਰੀ 'ਚ ਨਹੀਂ ਕਰਨਾ। ਕਹਿਣ ਦਾ ਭਾਵ ਜਿਹੜਾ ਧਨ ਆ ਉਹ ਨਹੀਂ ਕਦੇ ਮਜਬੂਰੀ 'ਚ ਕਮਾਉਣਾ ਤੇ ਜਿਹੜਾ ਅੰਨ ਆ ਉਹ ਕਦੇ ਮਜਬੂਰੀ 'ਚ ਪਕਾਉਣਾ ਨਹੀਂ। ਇਹ ਦੋ ਚੀਜ਼ਾਂ ਦਾ ਖਿਆਲ ਰੱਖਿਓ। ਅੱਗੇ ਵਿਸਥਾਰ ਦੇ ਨਾਲ ਗੱਲ ਕਰਾਂਗੇ ਕਿ ਇਹ ਜਿਹੜੀ ਮੈਂ ਗੱਲ ਕਹੀ ਆ ਇਹਦਾ ਕੀ ਪੂਰਾ ਜਿਹੜਾ ਕਹਿਣ ਦਾ ਮਤਲਬ ਆ ਤੇ ਤੁਹਾਨੂੰ ਜਿਹੜੀ ਹੋਰ ਖੁੱਲ੍ਹ ਕੇ ਸਮਝ ਆ ਸਕੇ। ਅੱਗੇ ਗੱਲ ਕਰਦੇ ਆਂ ਇਹਦੇ ਲਈ। ਜਿਹੜੀ ਮੈਂ ਪਹਿਲੀ ਗੱਲ ਕੀਤੀ ਕਿ ਧਨ ਮਜਬੂਰੀ 'ਚ ਨਾ ਕਮਾਓ, ਇਹਦਾ ਮਤਲਬ ਇਹ ਹੈ ਕਿ ਜਿੱਥੇ ਆਪਾਂ ਰੁਜ਼ਗਾਰ ਲਈ ਜਾਂਦੇ ਹਾਂ, ਤੁਸੀਂ ਨੌਕਰੀ ਕਰਦੇ ਹੋ, ਤੁਸੀਂ ਵਪਾਰ ਕਰਦੇ ਹੋ, ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਤੁਹਾਡੇ ਕੋਲ ਧਨ ਆ ਰਿਹਾ, ਜਿਹਦੇ ਨਾਲ ਤੁਸੀਂ ਆਪਣਾ ਗੁਜ਼ਾਰਾ ਕਰਦੇ ਹੋ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹੋ, ਤੁਸੀਂ ਆਪਣੀ ਜਿਹੜੀ ਜ਼ਿੰਦਗੀ ਆ ਉਹ ਸਾਰੀ ਉਹਦੇ 'ਤੇ ਡਿਪੈਂਡ ਹੋ ਕੇ ਉਹ ਚਲਾਉਂਦੇ ਹੋ, ਮਤਲਬ ਉਹ ਜ਼ਿੰਦਗੀ ਸਾਰੀ ਤੁਸੀਂ ਇੱਦਾਂ ਉਹ ਪੈਸੇ ਦੇ ਨਾਲ ਜਿਉਂਦੇ ਹੋ। ਉਹ ਕਦੇ ਵੀ ਨਾ ਖੁਸ਼ ਹੋ ਕੇ ਨਹੀਂ ਕਮਾਉਣਾ। ਕਿਵੇਂ ਕਈਆਂ ਨੂੰ ਨਾ ਆਦਤ ਹੁੰਦੀ ਆ ਕਿ ਜਿਹੜੀ ਨੌਕਰੀ 'ਤੇ ਜਾਂਦੇ ਆ ਉਹਨੂੰ ਨਿੰਦੀ ਵੀ ਜਾਣਗੇ ਕਿ ਯਾਰ ਬਹੁਤ ਮੈਂ ਤਾਂ ਮਜਬੂਰੀ 'ਚ ਕੰਮ ਕਰ ਰਿਹਾ, ਵੀ ਇੱਥੇ ਤਾਂ ਬੜਾ ਮਾਹੌਲ ਖਰਾਬ ਆ। ਨਹੀਂ, ਇੱਦਾਂ ਕਦੇ ਵੀ ਨਹੀਂ ਕਰਨਾ। ਚਲੋ ਨੌਕਰੀ ਵਾਲੇ ਤਾਂ ਪਰੇਸ਼ਾਨ ਹੋ ਸਕਦੇ, ਇੱਥੇ ਮੈਂ ਕਈ ਜਿਹੜੇ ਵਪਾਰੀ ਆ ਉਹ ਵੀ ਪਰੇਸ਼ਾਨ ਦੇਖੇ ਨੇ। ਜਿਹਦਾ ਜਿਹਦਾ ਕੰਮ ਨਹੀਂ ਚੱਲਦਾ ਉਹ ਤਾਂ ਚਲੋ ਇਹ ਗੱਲ ਕਹੇ ਵੀ ਮੈਂ ਨਹੀਂ ਖੁਸ਼ ਜਾਂ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ। ਕਈਆਂ ਦੇ ਜਿਹੜੇ ਜਿਨ੍ਹਾਂ ਦੇ ਕੰਮ ਬਹੁਤ ਵਧੀਆ ਚੱਲਦੇ ਆ ਨਾ, ਉਹ ਵੀ ਹਮੇਸ਼ਾ ਰੋਂਦੇ ਦੇਖੇ ਨੇ, ਨਹੀਂ ਯਾਰ ਹੈ ਨਹੀਂ, ਉਹ ਗੱਲ ਨਹੀਂ ਹੈਗੀ ਜਿਹੜੀ ਹੋਣੀ ਚਾਹੀਦੀ ਆ, ਕੰਮਾਂ ਦੇ ਤਾਂ ਬਸ ਇਹੋ ਜਿਹੇ ਹਾਲ ਨੇ, ਜਾਂ ਇਹ ਕੰਮ ਤਾਂ ਨਾ ਜਿਹਦੇ ਨਾਲ ਦੁਸ਼ਮਣੀ ਕੱਢਣੀ ਆ ਉਹਨੂੰ ਦੇ ਦਿਓ ਆਹ ਕੰਮ ਕਰਨ ਨੂੰ, ਜਿਹੜਾ ਬੰਦਾ ਆਪ ਕਰ ਰਿਹਾ ਹੁੰਦਾ ਉਹਨੂੰ ਨਿੰਦੀ ਜਾਣਗੇ। ਬਹੁਤ ਮਾੜੀ ਗੱਲ ਆ। ਮਤਲਬ ਕਿ ਜਿਹੜਾ ਵੀ ਤੁਸੀਂ ਕੰਮ ਕਰਦੇ ਹੋ ਉਹਦੇ ਵਿੱਚ ਪੂਰੀ ਤੁਹਾਡੀ ਜਾਨ ਹੋਣੀ ਚਾਹੀਦੀ ਆ, ਡੈਡੀਕੇਸ਼ਨ ਹੋਣੀ ਚਾਹੀਦੀ ਆ, ਉਹਨੂੰ ਕਦੇ ਮਾੜਾ ਨਹੀਂ ਕਹਿਣਾ। ਅਸਲ ਦੇ ਵਿੱਚ ਤੁਹਾਨੂੰ ਰੋਟੀ ਤਾਂ ਉਹੀ ਕੰਮ ਦੇ ਰਿਹਾ ਨਾ, ਭਾਵੇਂ ਇਹ ਗੱਲ ਵੱਖਰੀ ਆ ਕਿ ਤੁਸੀਂ ਉਹਦੇ ਤੋਂ ਸੈਟਿਸਫਾਈ ਨਹੀਂ ਹੋ। ਹਾਂ, ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਰਹੋ। ਜੇ ਤੁਹਾਨੂੰ ਉਹ ਕੰਮ ਕਿਤੇ ਨਾ ਕਿਤੇ ਨਾ ਖੁਸ਼ ਕਰ ਰਿਹਾ ਜਾਂ ਤੁਹਾਨੂੰ ਤਸੱਲੀ ਨਹੀਂ ਦੇ ਰਿਹਾ, ਉਹਨੂੰ ਬਦਲਣ ਦੀ ਕੋਸ਼ਿਸ਼ ਕਰਦੇ ਰਹੋ, ਪਰ ਜੋ ਐਟ ਪ੍ਰੈਜ਼ੈਂਟ ਤੁਸੀਂ ਕਰ ਰਹੇ ਹੋ ਉਹਨੂੰ ਕਦੇ ਮਾੜਾ ਨਹੀਂ ਕਹਿਣਾ, ਕਿਉਂਕਿ ਉਹ ਤੁਹਾਡੇ ਘਰ ਦੇ ਵਿੱਚ ਰੋਟੀ, ਰਾਸ਼ਨ ਤੇ ਹੋਰ ਜੋ ਵੀ ਲੋੜਾਂ ਨੇ ਉਹ ਸਾਰੀਆਂ ਉਹ ਧਨ ਲੈ ਕੇ ਆ ਰਿਹਾ ਵਾ। ਸੋ ਇਸ ਗੱਲ ਦਾ ਖਿਆਲ ਰੱਖਿਓ। ਦੂਜੀ ਜਿਹੜੀ ਗੱਲ ਕੀਤੀ ਆ ਅੰਨ ਦੀ, ਅੰਨ ਮਜਬੂਰੀ 'ਚ ਨਹੀਂ ਬਣਾਉਣਾ। ਅੰਨ ਮਜਬੂਰੀ 'ਚ ਕਿਵੇਂ ਬਣਦਾ? ਕਿ ਜਦੋਂ ਆਪਾਂ ਉਹਨੂੰ ਵੀ ਨਾ ਖੁਸ਼ ਹੋ ਕੇ ਬਣਾ ਰਹੇ ਹਾਂ।
ਜਿਹੜੀਆਂ ਔਰਤਾਂ ਅੱਜ ਕੱਲ੍ਹ ਦੀਆਂ ਖਾਸ ਤੌਰ 'ਤੇ ਕਈ ਵਾਰ ਕਹਿ ਦਿੰਦੀਆਂ ਨਾ ਵੀ ਭੋਜਨ ਤਿਆਰ ਕਰਦੀਆਂ ਵੀ ਹਾਏ ਮੇਰੇ ਤਾਂ ਕਰਮਾਂ 'ਚ ਹੁਣ ਆਹ ਕੁਝ ਲਿਖਿਆ, ਮੈਂ ਤਾਂ ਰਸੋਈ ਜੋਗੀ ਰਹਿ ਗਈ, ਮੈਂ ਚੁੱਲ੍ਹੇ ਚੌਂਕੇ ਜੋਗੀ ਰਹਿ ਗਈ। ਉਹ ਭਾਵੇਂ ਖਾਣਾ ਜਿਹੜਾ ਜਾਂ ਹੋਰ ਕੋਈ ਵੀ ਭੋਜਨ ਆ ਜੇ ਬੱਚਿਆਂ ਲਈ ਤਿਆਰ ਕਰ ਰਹੀਆਂ ਨੇ, ਆਪਣੇ ਲਈ ਤਿਆਰ ਕਰ ਰਹੀਆਂ ਨੇ, ਬਜ਼ੁਰਗਾਂ ਲਈ ਤਿਆਰ ਕਰ ਰਹੀਆਂ ਨੇ, ਮਤਲਬ ਆਪਣੇ ਪਰਿਵਾਰ ਲਈ ਤਿਆਰ ਕਰ ਰਹੀਆਂ ਨੇ, ਉਹਦੇ ਵਿੱਚ ਇੱਕ ਨੈਗੇਟਿਵ ਐਨਰਜੀ ਜਾ ਰਹੀ ਆ। ਇਕੱਲੀਆਂ ਲੇਡੀਜ਼ 'ਤੇ ਇਹ ਗੱਲ ਨਹੀਂ ਢੁੱਕਦੀ, ਅੱਜ ਕੱਲ੍ਹ ਤਾਂ ਬੰਦੇ ਵੀ ਕੰਮ ਕਰਦੇ ਨੇ, ਉਹ ਵੀ ਕਦੇ ਵੀ ਜਦੋਂ ਅੰਨ ਪਕਾਉਣਾ ਉਦੋਂ ਤੁਹਾਡੇ ਅੰਦਰ ਇਹ ਭਾਵਨਾ ਬਿਲਕੁਲ ਨਹੀਂ ਹੋਣੀ ਚਾਹੀਦੀ ਕਿ ਇਹ ਮੈਂ ਕਿਹੜੇ ਕੰਮਾਂ 'ਚ ਪਿਆ ਵਾਂ। ਜਾਂ ਕੋਈ ਬੰਦਾ ਕਈ ਵਾਰ ਇਕੱਲਾ ਰਹਿੰਦਾ ਨਾ ਕਿਤੇ ਘਰ ਤੋਂ ਦੂਰ, ਜਦੋਂ ਉਹ ਆਪ ਖਾਣਾ ਬਣਾਉਂਦਾ ਤਾਂ ਉਹ ਕੋਸਦਾ ਵਾ, ਉਹ ਉਹ ਗੱਲ ਨੂੰ ਦਿਲ 'ਤੇ ਲਾ ਕੇ ਖਾਣਾ ਬਣਾ ਰਿਹਾ ਵੀ ਹਾਏ ਮੈਂ ਕਿਉਂ ਖਾਣਾ ਬਣਾ ਰਿਹਾ, ਮੈਂ ਇਕੱਲੇ ਦੀ ਮੇਰੀ ਕੋਈ ਜ਼ਿੰਦਗੀ ਨਹੀਂ। ਹਮੇਸ਼ਾ ਪੋਜ਼ੀਟਿਵ ਐਨਰਜੀ ਦੇ ਨਾਲ ਜਿਹੜਾ ਕੋਈ ਵੀ ਅੰਨ ਜਿਹੜਾ ਤਿਆਰ ਹੋ ਰਿਹਾ, ਪੱਕ ਰਿਹਾ ਵਾ, ਪੋਜ਼ੀਟਿਵ ਐਨਰਜੀ ਦੇ ਨਾਲ ਤਿਆਰ ਹੋਣਾ ਚਾਹੀਦਾ, ਖੁਸ਼ ਹੋ ਕੇ ਉਹ ਭੋਜਨ ਤਿਆਰ ਹੋਣਾ ਚਾਹੀਦਾ ਵਾ, ਤਾਂ ਉਹਦੇ ਵਿੱਚ ਪੋਜ਼ੀਟਿਵ ਐਨਰਜੀ ਜਾਊਗੀ ਅਤੇ ਤੁਹਾਡੀ ਉਹਦੇ ਨਾਲ ਜ਼ਿੰਦਗੀ ਬਦਲੂਗੀ। ਕਿਤੇ ਨਾ ਕਿਤੇ ਇਹ ਵਿਗਿਆਨਕ ਤਰਕ ਨੇ, ਇਹ ਕੋਈ ਐਵੇਂ ਹਵਾਈ ਗੱਲਾਂ ਨਹੀਂ ਆ। ਸੋ ਜਦੋਂ ਵੀ ਕਿਸੇ ਵੀ ਤਰ੍ਹਾਂ ਦਾ ਭੋਜਨ ਘਰ ਦੇ ਵਿੱਚ ਤਿਆਰ ਹੋ ਰਿਹਾ, ਉਹ ਖੁਸ਼ ਹੋ ਕੇ ਤਿਆਰ ਹੋਣਾ ਚਾਹੀਦਾ ਵਾ। ਵੈਸੇ ਤਾਂ ਦੇਖੋ ਜਿਹੜੀਆਂ ਔਰਤਾਂ ਨੇ ਨਾ, ਅੱਜ ਕੱਲ੍ਹ ਵੀ ਹੈਗੀਆਂ ਨੇ, ਪੁਰਾਣੀਆਂ ਜਿਹੜੀਆਂ ਸਾਡੀਆਂ ਨਾਨੀਆਂ ਜਾਂ ਹੋਰ ਘਰ ਦੇ ਵਿੱਚ ਬਜ਼ੁਰਗ ਬਜ਼ੁਰਗ ਔਰਤਾਂ ਜਿਹੜੀਆਂ ਹੁੰਦੀਆਂ ਸੀ, ਉਹ ਹੋਰ ਕਿਸੇ ਕੰਮ ਦੇ ਵਿੱਚ ਮਾਹਰ ਹੋਣ ਨਾ ਹੋਣ, ਖਾਣੇ ਦੇ ਵਿੱਚ ਮਾਹਰ ਹੁੰਦੀਆਂ ਸੀ। ਜਿਹੜੀ ਵੀ ਉਹਨਾਂ ਨੂੰ ਚੀਜ਼ ਕਹੋ ਬਣਾਉਣ ਨੂੰ, ਉਹ ਹੱਸ ਕੇ ਬਣਾਉਂਦੀਆਂ ਸੀ, ਬੜੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਬਣਾਉਂਦੀਆਂ ਸੀ। ਜਿੰਨੇ ਘਰ ਦੇ ਵਿੱਚ ਕਦੇ ਮਹਿਮਾਨ ਆ ਜਾਂਦੇ ਸੀ, ਕਦੇ ਮੱਥੇ ਵੱਟ ਨਹੀਂ ਸੀ ਪਾਉਂਦੀਆਂ, ਉਹ ਸਗੋਂ ਖੁਸ਼ ਹੁੰਦੀਆਂ ਸੀ ਕਿ ਇੰਨੇ ਬੰਦਿਆਂ ਦਾ ਮੈਨੂੰ ਖਾਣਾ ਤਿਆਰ ਕਰਨਾ ਪੈ ਰਿਹਾ। ਸੋ ਉਹ ਜਿਹੜੀ ਐਨਰਜੀ ਸੀ ਉਹ ਆਪਾਂ ਬਰਕਰਾਰ ਰੱਖਣੀ ਆ ਜੀ। ਇਹਦੇ ਨਾਲ ਸਾਡੇ ਘਰਾਂ ਦੇ ਵਿੱਚ ਬਰਕਤ ਹੋਊਗੀ, ਸਾਡੇ ਮਨਾਂ ਦੇ ਵਿੱਚ ਵੀ ਬਰਕਤ ਹੋਊਗੀ ਜੀ। ਬਹੁਤ ਬਹੁਤ ਧੰਨਵਾਦ ਅਤੇ ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਆਊਂਗਾ ਜੀ। ਬਹੁਤ ਜਲਦੀ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਸਨਮੁਖ ਹੋਊਂਗਾ।